ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਬਹੁਤ ਹੀ ਵਧੀਆ ਵੀਡੀਓ ਆ ਤੇ ਬਹੁਤ ਹੀ ਕੰਮ ਦੀ ਵੀਡੀਓ ਆ। ਇਸ ਲਈ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਲੋਕ ਤਾਂ ਦੋਸਤੋ, ਆਪਾਂ ਕਰਦੇ ਆਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ ਹਰੇਕ ਬੰਦਾ ਜਿਹੜਾ ਜੀਵਨ ਬੀਮਾ ਗਾ, ਉਹਨੂੰ ਲੈਣਾ ਚਾਹੁੰਦਾ ਗਾ, ਪਰ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਦੇ ਜਿੰਨੇ ਵੀ ਲਾਈਫ ਇੰਸ਼ੋਰੈਂਸ ਦੇ ਪਲਾਨ ਨੇ ਜਾਂ ਜੀਵਨ ਬੀਮੇ ਦੇ ਪਲਾਨ ਨੇ, ਉਹ ਬਹੁਤ ਜ਼ਿਆਦਾ ਕੋਸਟਲੀ ਹੁੰਦੇ ਆ, ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਸਰਕਾਰੀ ਸਕੀਮ, ਜਿਸ ਦੇ ਤਹਿਤ ਆਪਾਂ ਜੀਵਨ ਬੀਮਾ ਜਿਹੜਾ ਚਾਰ ਸੌ ਛੱਤੀ ਰੁਪਿਆਂ ਦੇ ਵਿੱਚ ਇੱਕ ਸਾਲ ਵਾਸਤੇ ਲੈ ਸਕਦੇ ਆ, ਤੇ ਇਹਦੀਆਂ ਕੀ ਕੰਡੀਸ਼ਨ ਹੋਣਗੀਆਂ, ਕੀ ਡਾਕੂਮੈਂਟ ਚਾਹੀਦੇ ਆ ਤੇ ਕਿੰਨਾ ਪੈਸਾ ਮਿਲੂਗਾ, ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਹਾਂਜੀ ਦੋਸਤੋ, ਜਿਹੜੀ ਇਹ ਸਕੀਮ ਹੈ, ਇਹਦਾ ਨਾਮ ਹੈ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ। ਇਹਨੂੰ ਸ਼ਾਰਟ ਫਾਰਮ ਦੇ ਵਿੱਚ P M J J B Y ਵੀ ਕਹਿ ਦਿੰਦੇ ਆ। ਤਾਂ ਦੋਸਤੋ, ਜਿਹੜੀ ਇਹ ਪ੍ਰਧਾਨ ਮੰਤਰੀ ਜੀਵਨ ਜੀਵਨ ਜੋਤੀ ਬੀਮਾ ਯੋਜਨਾ ਗੀ, ਇਹ ਕੀ ਹੈਗੀ? ਤਾਂ ਇਸ ਯੋਜਨਾ ਦੇ ਤਹਿਤ ਦੋਸਤੋ, ਜਿਵੇਂ ਆਪਾਂ ਕਿਸੇ ਪ੍ਰਾਈਵੇਟ ਬੀਮਾ ਏਜੰਸੀ ਤੋਂ ਜਾਂ ਕੰਪਨੀ ਤੋਂ ਟਰਮ ਇੰਸ਼ੋਰੈਂਸ ਲੈਂਦੇ ਆ, ਉਸੇ ਤਰ੍ਹਾਂ ਹੀ ਇਹ ਵੀ ਆਪਾਂ ਨੂੰ ਇੱਕ ਜੀਵਨ ਬੀਮੇ ਦਾ ਕਵਰ ਦਿੰਦੀ ਹੈ ਇੱਕ ਸਾਲ ਵਾਸਤੇ। ਜਿਹੜਾ ਟਰਮ ਇੰਸ਼ੋਰੈਂਸ ਹੁੰਦਾ, ਪਹਿਲਾਂ ਆਪਾਂ ਉਹਨੂੰ ਸਮਝਦੇ ਹਾਂ ਕੀ ਹੁੰਦਾ। ਤਾਂ ਦੋਸਤੋ, ਟਰਮ ਇੰਸ਼ੋਰੈਂਸ ਦਾ ਮਤਲਬ ਹੁੰਦਾਗਾ ਵੀ ਇੱਕ ਫਿਕਸ ਟਾਈਮ ਵਾਸਤੇ ਆਪਾਂ ਨੂੰ ਇੱਕ ਪਾਲਿਸੀ ਮਿਲਦੀ ਆ, ਇੰਸ਼ੋਰੈਂਸ ਪਾਲਿਸੀ ਮਿਲਦੀ ਆ ਜਾਂ ਜੀਵਨ ਬੀਮਾ ਮਿਲਦਾਗਾ ਵੀ ਇੰਨੇ ਰੁਪਏ ਦਿਓ ਤੇ ਇੱਕ ਸਾਲ ਵਾਸਤੇ ਤੁਹਾਡਾ ਜੇ ਅਸੀਂ ਬੀਮਾ ਕਰ ਦਿੰਨੇ ਆ, ਤਾਂ ਉਸ ਨੂੰ ਆਪਾਂ ਟਰਮ ਇੰਸ਼ੋਰੈਂਸ ਕਹਿੰਦੇ ਆ। ਤਾਂ ਜਿਹੜੀ ਇਹ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ, ਇਸ ਦੇ ਤਹਿਤ ਵੀ ਟਰਮ ਇੰਸ਼ੋਰੈਂਸ ਆ ਜਿਹੜਾ ਆਪਾਂ ਨੂੰ ਪ੍ਰੋਵਾਈਡ ਕੀਤਾ ਜਾਂਦਾਗਾ। ਇਹਦੀਆਂ ਕੀ ਸ਼ਰਤਾਂ ਨੇ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਇਹਦੀ ਸਭ ਤੋਂ ਪਹਿਲੀ ਸ਼ਰਤ ਆ ਵੀ ਜਿਹੜਾ ਵੀ ਬੰਦਾ ਬੀਮਾ ਕਰਵਾਉਣਾ ਚਾਹੁੰਦਾ, ਪਾਲਿਸੀ ਲੈਣਾ ਚਾਹੁੰਦਾਗਾ, ਉਹਦੀ ਉਮਰ ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਦੇ ਵਿਚਾਲੇ ਹੋਣੀ ਚਾਹੀਦੀ ਆ। ਜੇਕਰ ਉਹ ਅਠਾਰਾਂ ਤੋਂ ਘੱਟ ਆ ਤਾਂ ਵੀ ਇਹ ਪਾਲਿਸੀ ਨਹੀਂ ਲੈ ਸਕਦਾ, ਤੇ ਜੇਕਰ ਕੋਈ ਪੰਜਾਹ ਸਾਲ ਤੋਂ ਉਮਰ ਕਿਸੇ ਦੀ ਜ਼ਿਆਦਾ ਗਈ, ਉਸ ਬੰਦੇ ਵਾਸਤੇ ਵੀ ਇਹ ਪਾਲਿਸੀ ਨਹੀਂ ਮਿਲੇਗੀ। ਦੂਸਰਾ ਦੋਸਤੋ, ਇਹਦੇ ਵਿੱਚ ਉਸ ਬੰਦੇ ਦੀ ਇਨਕਮ ਕਿੰਨੀ ਵੀ ਹੋਵੇ, ਇਹਦੇ ਉੱਤੇ ਕੋਈ ਬੰਦਸ਼ ਨਹੀਂ ਹੈ, ਮਤਲਬ ਕਿ ਕੋਈ ਵੀ ਬੰਦਾ ਕਿੰਨੀ ਵੀ ਇਨਕਮ ਦਾ ਇਹ ਪਾਲਿਸੀ ਲੈ ਸਕਦਾ ਗਾ। ਇਸ ਤੋਂ ਬਾਅਦ ਦੋਸਤੋ, ਇੱਕ ਆਪਣੇ ਕੋਲੇ ਬੈਂਕ ਖਾਤਾ ਹੋਣਾ ਜ਼ਰੂਰੀ ਆ, ਜੇਕਰ ਆਪਾਂ ਇਹ ਪਾਲਿਸੀ ਲੈਣੀ ਚਾਹੁੰਦੇ ਆ।
ਇਸ ਤੋਂ ਬਾਅਦ ਦੋਸਤੋ ਜਾਣਦੇ ਆਪਾਂ ਵੀ ਟਰਮ ਇੰਸ਼ੋਰੈਂਸ ਬਾਰੇ। ਤੁਹਾਨੂੰ ਆਪਾਂ ਪਹਿਲਾਂ ਹੀ ਜਾਣਕਾਰੀ ਦਿੱਤੀ ਵੀ ਟਰਮ ਇੰਸ਼ੋਰੈਂਸ ਕੀ ਹੁੰਦਾ। ਤੁਸੀਂ ਸਮਝ ਗਏ ਹੋਵੋਗੇ ਵੀ ਜਿਹੜੀ ਇਹ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਕੀ ਇਹ ਇੱਕ ਟਰਮ ਇੰਸ਼ੋਰੈਂਸ ਪਾਲਿਸੀ ਹੈ। ਇਸ ਤੋਂ ਬਾਅਦ ਆ ਦੋਸਤੋ, ਇਸ ਸਕੀਮ ਦੇ ਕੀ ਫਾਇਦੇ ਹੁੰਦੇ ਆ? ਜੇਕਰ ਆਪਾਂ ਇਹ ਜੀਵਨ ਬੀਮਾ ਯੋਜਨਾ ਲੈਂਦੇ ਆ ਗੋ ਸਰਕਾਰੀ, ਤਾਂ ਇਹਦੇ ਕੀ ਫਾਇਦੇ ਨੇ? ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਆਪਾਂ ਨੂੰ ਚਾਰ ਸੌ ਛੱਤੀ ਰੁਪਈਆਂ ਦੇ ਵਿੱਚ ਇੱਕ ਸਾਲ ਵਾਸਤੇ ਦੋ ਲੱਖ ਰੁਪਏ ਦਾ ਬੀਮਾ ਜਿਹੜਾ ਆਪਣਾ ਹੋ ਜਾਊਗਾ। ਜੇਕਰ ਉਹ ਬੰਦੇ ਦੀ ਕਦੇ ਕੋਈ ਅਚਨਚੇਤ ਡੈਥ ਹੋ ਜਾਂਦੀ ਆ, ਤਾਂ ਉਸ ਦਾ ਨੋਮੀਨੀ ਆ ਜੋ ਵੀ ਜੋ ਵੀ ਉਸਨੇ ਆਪਣਾ ਨੋਮੀਨੀ ਬਣਾਇਆ ਹੋਇਆਗਾ, ਤਾਂ ਉਸ ਨੂੰ ਦੋ ਲੱਖ ਰੁਪਇਆ ਦਾ ਜੀਵਨ ਬੀਮਾ ਉਹ ਕਲੇਮ ਕਰ ਸਕਦਾ, ਉਸ ਨੂੰ ਮਿਲ ਜਾਵੇਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜੀ ਏਜ ਹੈਗੀ ਉਹ ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਤੱਕ ਆ। ਪਰ ਜੇਕਰ ਕੋਈ ਬੰਦਾ ਹਰ ਸਾਲ ਇਹ ਜੀਵਨ ਪਾਲਿਸੀ ਲੈਂਦੇ ਆ ਰਿਹਾ ਹੈਗਾ, ਤਾਂ ਉਸ ਵਾਸਤੇ ਉਹ ਪੰਜ ਸਾਲ ਹੋਰ ਵੀ ਵਧਾ ਸਕਦਾ ਇਸ ਨੂੰ, ਮਤਲਬ ਕਿ ਉਹ ਪਚਵੰਜਾ ਸਾਲਾਂ ਤੱਕ ਲੈ ਸਕਦਾ ਹੈਗਾ। ਜੇਕਰ ਕੋਈ ਹਰ ਸਾਲ ਇਹ ਪਾਲਿਸੀ ਦੇ ਵਿੱਚ ਅਪਲਾਈ ਕਰ ਰਿਹਾ ਜਾਂ ਇਹ ਪਾਲਿਸੀ ਲੈ ਰਿਹਾ, ਤਾਂ ਉਹ ਪਚਵੰਜਾ ਸਾਲਾਂ ਤੱਕ ਵੀ ਇਹ ਪਾਲਿਸੀ ਦਾ ਫਾਇਦਾ ਲੈ ਸਕਦਾ ਹੈਗਾ। ਇਸ ਤੋਂ ਬਾਅਦ ਆ ਦੋਸਤੋ, ਇਹਦੇ ਵਿੱਚ ਤੀਹ ਦਿਨਾਂ ਦਾ ਲੀਨ ਪੀਰੀਅਡ ਹੁੰਦਾਗਾ। ਲੀਨ ਪੀਰੀਅਡ ਦਾ ਮਤਲਬ ਹੁੰਦਾਗਾ ਵੀ ਜੇਕਰ ਤੀਹ ਦਿਨਾਂ ਦੇ ਵਿੱਚ ਐਕਸੀਡੈਂਟਲ ਡੈਥ ਨੂੰ ਛੱਡ ਕੇ ਹੋਰ ਵੀ ਕਿਸੇ ਪ੍ਰਕਾਰ ਦੀ ਜੇਕਰ ਕੋਈ ਡੈਥ ਹੁੰਦੀ ਆ, ਤਾਂ ਫਿਰ ਇਹ ਪਾਲਿਸੀ ਦਾ ਫਾਇਦਾ ਉਸ ਬੀਮਾ ਧਾਰਕ ਨੂੰ ਨਹੀਂ ਮਿਲੇਗਾ। ਜੇ ਤੀਹ ਦਿਨਾਂ ਦੇ ਅੰਦਰ ਅੰਦਰ ਉਹਦੀ ਕੋਈ ਐਕਸੀਡੈਂਟਲ ਡੈਥ ਹੁੰਦੀ ਆ, ਤਾਂ ਫਿਰ ਉਸ ਨੂੰ ਪੂਰਾ ਦੋ ਲੱਖ ਰੁਪਏ ਜੋ ਵੀ ਬੀਮੇ ਦੀ ਰਕਮ ਆਗੀ, ਉਸਦੇ ਨੋਮੀਨੀ ਨੂੰ, ਉਸਦੀ ਫੈਮਿਲੀ ਨੂੰ, ਉਸਦੇ ਪਰਿਵਾਰ ਨੂੰ ਮਿਲ ਜਾਵੇਗੀ। ਇਸ ਤੋਂ ਬਾਅਦ ਆ ਦੋਸਤੋ, ਜਿਹੜੀ ਇਹਦੀ ਵੈਧਤਾ ਗੀ ਉਹ ਇੱਕ ਜੂਨ ਤੋਂ ਸਟਾਰਟ ਹੋ ਕੇ ਇਕੱਤੀ ਮਈ ਤੱਕ ਦੀ ਇਹਦੀ ਜਿਹੜੀ ਵੈਲਿਡਿਟੀ ਆ ਇਹ ਜੀਵਨ ਬੀਮੇ ਦੀ ਹੁੰਦੀ ਹੈਗੀ। ਜੇਕਰ ਆਪਾਂ ਕਿਸੇ ਦੂਸਰੇ ਮਹੀਨੇ ਦੇ ਵਿੱਚ ਵੀ ਇਹ ਪਾਲਿਸੀ ਲੈਣਾ ਚਾਹੁੰਦੇ ਆ, ਤਾਂ ਕੋਈ ਦਿੱਕਤ ਨਹੀਂ ਹੈ। ਗੱਲ ਕਰ ਆਪਣੀ ਪਾਲਿਸੀ ਆ ਜਿਹੜੀ ਉਹ ਇਕੱਤੀ ਮਈ ਤੱਕ ਹੀ ਵੈਲਿਡ ਰਹੂਗੀ। ਇੱਕ ਜੂਨ ਤੋਂ ਬਾਅਦ ਆਪਾਂ ਨੂੰ ਦੁਬਾਰੇ ਚਾਰ ਸੌ ਛੱਤੀ ਰੁਪਏ ਦੇ ਕੇ ਅਗਲੇ ਸਾਲ ਵਾਸਤੇ ਬੀਮਾ ਖਰੀਦਣਾ ਪਊਗਾ। ਇਹ ਬੀਮਾ ਲੈ ਸਕਦੇ ਆਪਾਂ ਅਗਲੇ ਸਾਲ ਵਾਸਤੇ। ਇਸ ਤੋਂ ਬਾਅਦ ਦੋਸਤੋ, ਜੇਕਰ ਕੋਈ ਸਾਲ ਦੇ ਵਿਚਾਲੇ ਜੇਕਰ ਇਹ ਪਾਲਿਸੀ ਲੈਂਦਾਗਾ, ਤਾਂ ਉਸ ਦਾ ਪ੍ਰੀਮੀਅਮ ਆ ਜਿਹੜਾ ਜਿਹੜਾ ਆਪਾਂ ਚਾਰ ਸੌ ਛੱਤੀ ਰੁਪਏ ਸਾਲ ਦੇ ਦੇਣੇ ਆ, ਤਾਂ ਉਹ ਵੀ ਘਟ ਜਾਵੇਗਾ। ਇਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿ ਕਿਹੜੇ ਕਿਹੜੇ ਮਹੀਨਿਆਂ ਦੇ ਵਿੱਚ ਕਿੰਨਾ ਕਿੰਨਾ ਪ੍ਰੀਮੀਅਮ ਜੀਵਨ ਧਾਰਕ ਜਿਹੜਾ ਜੀਵਨ ਬੀਮਾ ਲੈ ਰਿਹਾ ਉਹਨੂੰ ਦੇਣਾ ਪਵੇਗਾ। ਹਾਂਜੀ ਦੋਸਤੋ, ਜੇਕਰ ਕੋਈ ਜੂਨ, ਜੁਲਾਈ ਤੇ ਅਗਸਤ ਦੇ ਤਿੰਨ ਮਹੀਨਿਆਂ ਦੇ ਵਿੱਚ ਪਾਲਿਸੀ ਲੈਂਦਾ, ਤਾਂ ਉਸਨੂੰ ਪੂਰੇ ਚਾਰ ਸੌ ਛੱਤੀ ਰੁਪਏ ਜਿਹੜੇ ਉਹ ਦੇਣੇ ਪੈਣਗੇ ਇੱਕ ਸਾਲ ਦੇ।
ਤੇ ਜੇਕਰ ਕੋਈ ਸਤੰਬਰ, ਅਕਤੂਬਰ ਤੇ ਨਵੰਬਰ ਦੇ ਵਿੱਚ ਇਹ ਪਾਲਿਸੀ ਲੈਂਦਾ ਤਾਂ ਉਸ ਨੂੰ ਫਿਰ ਤਿੰਨ ਸੌ ਬਿਆਲੀ ਰੁਪਏ ਪੇ ਕਰਨੇ ਪੈਣਗੇ। ਤੇ ਜੇਕਰ ਕੋਈ ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਇਹ ਪਾਲਿਸੀ ਲੈਂਦਾ ਤਾਂ ਉਹਨੂੰ ਦੋ ਸੌ ਅਠਾਈ ਰੁਪਏ ਪੇ ਕਰਨੇ ਪੈਣਗੇ। ਤੇ ਇਸ ਤੋਂ ਬਾਅਦ ਜੇਕਰ ਕੋਈ ਮਾਰਚ, ਅਪ੍ਰੈਲ ਤੇ ਮਈ ਦੇ ਵਿੱਚ ਪਾਲਿਸੀ ਲੈਂਦਾ ਤਾਂ ਉਹਨੂੰ ਇੱਕ ਸੌ ਚੌਦਾਂ ਰੁਪਏ ਪੇ ਕਰਨੇ ਪੈਣਗੇ। ਮਤਲਬ ਕਿ ਜਿੰਨੀ ਆਪਾਂ ਲੇਟ ਪਾਲਿਸੀ ਲੈ ਰਹੇ ਹਾਂ ਤਾਂ ਓਨਾ ਆਪਾਂ ਨੂੰ ਪ੍ਰੀਮੀਅਮ ਆ ਜਿਹੜਾ ਉਹ ਵੀ ਘੱਟ ਦੇਣਾ ਪਵੇਗਾ। ਪਰ ਆਪਣੀ ਜਿਹੜੀ ਪਾਲਿਸੀ ਆ ਉਹ ਇਕੱਤੀ ਮਈ ਤੱਕ ਹੀ ਵੈਲਿਡ ਰਹੂਗੀ। ਜੇਕਰ ਕਿਸੇ ਨੇ ਫਰਵਰੀ ਦੇ ਵਿੱਚ ਪਾਲਿਸੀ ਲੈਤੀ ਤਾਂ ਇਕੱਤੀ ਮਈ ਤੱਕ ਹੀ ਉਹਨੂੰ ਉਹਦਾ ਲਾਭ ਮਿਲ ਸਕਦਾ। ਜੇਕਰ ਉਸ ਨੂੰ ਉਹ ਅੱਗੇ ਵਧਾਉਣਾ ਚਾਹੁੰਦਾ ਤਾਂ ਅਗਲੇ ਸਾਲ ਪੂਰੇ ਚਾਰ ਸੌ ਛੱਤੀ ਰੁਪਏ ਦੇ ਕੇ ਉਹ ਇੱਕ ਸਾਲ ਵਾਸਤੇ ਹੋਰ ਜੀਵਨ ਬੀਮੇ ਨੂੰ ਲੈ ਸਕਦਾ ਗਾ। ਇਸ ਤੋਂ ਬਾਅਦ ਦੋਸਤੋ ਆਪਾਂ ਦੱਸਦੇ ਹਾਂ ਵੀ ਇਹ ਪਾਲਿਸੀ ਦੇ ਵਿੱਚ ਕੀ ਫਾਇਦਾ ਮਿਲੇਗਾ। ਤਾਂ ਮੈਚੁਰਿਟੀ ਬੈਨੀਫਿਟ ਜਾਂ ਕੋਈ ਬੋਨਸ ਵਗੈਰਾ ਇਸ ਦੇ ਵਿੱਚ ਨਹੀਂ ਮਿਲਣਗੇ, ਕਿਉਂਕਿ ਆਪਣਾ ਚਾਰ ਸੌ ਛੱਤੀ ਰੁਪਿਆਂ ਦਾ ਜਿੰਨਾ ਹੀ ਪ੍ਰੀਮੀਅਮ ਆ ਉਹ ਪੂਰਾ ਇੱਕ ਸਾਲ ਵਾਸਤੇ ਆ ਤੇ ਇੱਕ ਸਾਲ ਤੋਂ ਬਾਅਦ ਉਹ ਖਤਮ ਹੋ ਜਾਵੇਗਾ। ਜੇਕਰ ਉਸ ਦੇ ਦੌਰਾਨ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਨੂੰ ਦੋ ਲੱਖ ਰੁਪਏ ਉਹ ਕਲੇਮ ਕਰ ਸਕਦਾ। ਪਰ ਜੇਕਰ ਕਿਸੇ ਦੀ ਕੋਈ ਡੈਥ ਵਗੈਰਾ ਨਹੀਂ ਹੁੰਦੀ ਤਾਂ ਉਹ ਪਾਲਿਸੀ ਦਾ ਆਪਾਂ ਨੂੰ ਕੋਈ ਬੋਨਸ ਵਗੈਰਾ ਜਾਂ ਫਿਰ ਮੈਚੁਰਿਟੀ ਬੈਨੀਫਿਟ ਕੁਝ ਵਾਪਸ ਨਹੀਂ ਹੋਵੇਗਾ। ਇਸ ਤੋਂ ਬਾਅਦ ਦੋਸਤੋ ਜੇਕਰ ਕਲੇਮ ਇੱਕ ਸਾਲ ਦੇ ਅੰਦਰ ਹੈ, ਜਿਹੜਾ ਕਲੇਮ ਹੈ ਖਤਮ ਹੋਣ ਤੋਂ ਬਾਅਦ ਫਿਰ ਵੀ ਆਪਾਂ ਨੂੰ ਕੁਝ ਨਹੀਂ ਮਿਲੇਗਾ, ਮਤਲਬ ਕਿ ਇਸਕਾ ਕੋਈ ਮੈਚੁਰਿਟੀ ਬੈਨੀਫਿਟ ਵਗੈਰਾ ਨਹੀਂ ਹੈ। ਇਸ ਤੋਂ ਬਾਅਦ ਦੋਸਤੋ ਕਿਵੇਂ ਅਪਲਾਈ ਕਰੀਏ? ਜੇਕਰ ਇਹ ਆਪਾਂ ਜੀਮਾ ਜੀਵਨ ਬੀਮਾ ਯੋਜਨਾ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ ਤਾਂ ਕਿੱਥੇ ਜਾ ਕੇ ਆਪਾਂ ਅਪਲਾਈ ਕਰ ਸਕਦੇ ਹਾਂ? ਤਾਂ ਦੋਸਤੋ ਇਸ ਦੇ ਵਿੱਚ ਅਪਲਾਈ ਕਰਨ ਦੇ ਲਈ ਆਪਾਂ ਐਲ I C ਜਾਂ ਕੁਝ ਬੈਂਕਾਂ ਵੀ ਇਸ ਜੀਵਨ ਬੀਮੇ ਦੇ ਅੰਦਰ ਆਪਾਂ ਨੂੰ ਅਪਲਾਈ ਕਰਨ ਦਾ ਮਤਲਬ ਕਿ ਪ੍ਰਾਵਧਾਨ ਹੈਗਾ ਕੁਝ ਬੈਂਕਾਂ ਦੇ ਵਿੱਚ, ਕੁਝ ਬੈਂਕਾਂ ਕਰ ਰਹੀਆਂ ਨੇ, ਕੁਝ ਨਹੀਂ ਕਰ ਰਹੀਆਂ। ਤੇ ਆਪਾਂ ਪੋਸਟ ਆਫਿਸ ਦੇ ਵਿੱਚ ਵੀ ਇਹ ਜਾ ਕੇ ਆਪਾਂ ਜੀਵਨ ਬੀਮਾ ਪਾਲਿਸੀ ਲੈ ਸਕਦੇ ਹਾਂ। ਤੇ ਇਸ ਨੂੰ ਦੋ ਤਰੀਕਿਆਂ ਦੇ ਨਾਲ ਹੀ ਅਪਲਾਈ ਕੀਤਾ ਜਾ ਸਕਦਾ, ਆਨਲਾਈਨ ਤੇ ਆਫਲਾਈਨ। ਆਨਲਾਈਨ ਵੀ ਆਪਾਂ ਜੇਕਰ ਆਪਣੀ ਕਿਸ ਕਿਸ ਬੈਂਕ ਦਾ ਆਪਣੇ ਕੋਲੇ ਆਨਲਾਈਨ ਬੈਂਕਿੰਗ ਹੈ ਤਾਂ ਉਸ ਦੀ ਐਪ ਦੇ ਵਿੱਚ ਵੀ ਜਾ ਕੇ ਆਪਾਂ ਚੈੱਕ ਕਰ ਸਕਦੇ ਹਾਂ ਵੀ ਇਹ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਦੇ ਵਿੱਚ ਅਪਲਾਈ ਕਰਨਾ ਕਰ ਸਕਦੇ ਆ, ਨਹੀਂ ਕਰ ਸਕਦੇ। ਤਾਂ ਦੋਨੇ ਤਰੀਕਿਆਂ ਦੇ ਨਾਲ ਆਪਾਂ ਅਪਲਾਈ ਕਰ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਇਸ ਦੇ ਕਲੇਮ ਲੈਣ ਦੀ ਕੀ ਪ੍ਰਕਿਰਿਆ ਹੈ? ਤਾਂ ਕਲੇਮ ਲੈਣ ਵਾਸਤੇ ਜੇਕਰ ਜੀਵਨ ਧਾਰਕ ਦੀ ਇੱਕ ਸਾਲ ਦੇ ਅੰਦਰ ਅੰਦਰ ਡੈਥ ਹੋ ਜਾਂਦੀ ਆ ਤਾਂ ਉਸ ਨੂੰ ਕਲੇਮ ਫਾਰਮ ਉਹਦੇ ਨੋਮੀਨੀ ਨੂੰ ਭਰਨ ਦੀ ਜ਼ਰੂਰਤ ਪੈਂਦੀ ਹੈ, ਉਹਨੂੰ ਕਲੇਮ ਫਾਰਮ ਭਰਨਾ ਪਵੇਗਾ। ਉਸ ਤੋਂ ਬਾਅਦ ਆਫਲਾਈਨ ਤੇ ਆਨਲਾਈਨ ਦੋਨੇ ਜਗ੍ਹਾ ਤੇ ਕਲੇਮ ਫਾਰਮ ਆ ਜਿਹੜਾ ਭਰਿਆ ਜਾ ਸਕਦਾ, ਜਾਂ ਫਿਰ ਆਪਾਂ ਜਿੱਥੋਂ ਪਾਲਿਸੀ ਲੈਤੀ ਆ ਉੱਥੇ ਜਾ ਕੇ ਵੀ ਆਪਾਂ ਕਲੇਮ ਫਾਰਮ ਭਰ ਸਕਦੇ ਹਾਂ। ਇਸ ਤੋਂ ਬਾਅਦ ਤੀਹ ਤੀਹ ਦਿਨਾਂ ਦਾ ਜਿਹੜਾ ਟਾਈਮ ਹੁੰਦਾਗਾ ਉਸਦੀ ਡੈਥ ਹੋਣ ਤੋਂ ਬਾਅਦ, ਉਹਦੇ ਅੰਦਰ ਅੰਦਰ ਆਪਾਂ ਕਲੇਮ ਫਾਰਮ ਭਰ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਜਿਹੜਾ ਪੈਸਾ ਸਿਰਫ ਉਹ ਮੌਤ ਹੋਣ ਤੇ ਹੀ ਮਿਲੇਗਾ। ਜੇਕਰ ਕਿਸੇ ਦਾ ਕੋਈ ਮਤਲਬ ਕਿ ਕਿਸੇ ਦੀ ਇੰਜਰੀ ਵਗੈਰਾ ਹੋ ਜਾਂਦੀ ਹੈ ਜਾਂ ਜ਼ਖਮੀ ਹੋ ਜਾਂਦਾ ਬੰਦਾ, ਤਾਂ ਉਸ ਸੂਰਤ ਦੇ ਵਿੱਚ ਕੋਈ ਪੈਸਾ ਨਹੀਂ ਮਿਲੇਗਾ। ਜਦੋਂ ਜੀਵਨ ਧਾਰਕ ਦੀ ਮੌਤ ਹੋਵੇਗੀ ਤਾਂ ਉਸ ਤੇ ਹੀ ਆਪਾਂ ਕਲੇਮ ਕਰ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਵੀ ਕਲੇਮ ਕਰਨ ਦੇ ਲਈ ਕਿਹੜੇ-ਕਿਹੜੇ ਕਾਗਜ਼ ਚਾਹੀਦੇ ਆ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਦੋਸਤੋ, ਇੱਕ ਤਾਂ ਮੌਤ ਦਾ ਸਰਟੀਫਿਕੇਟ, ਜਿਹੜਾ ਸਭ ਤੋਂ ਪਹਿਲਾਂ ਡਾਕੂਮੈਂਟ ਹੈ, ਮੌਤ ਦਾ ਸਰਟੀਫਿਕੇਟ ਚਾਹੀਦਾਗਾ। ਅਰੇ ਉਸ ਤੋਂ ਬਾਅਦ ਜੇਕਰ ਆਪਾਂ ਪਾਲਿਸੀ ਲੈਤੀ ਨੂੰ ਤੀਹ ਦਿਨਾਂ ਦੇ ਅੰਦਰ ਅੰਦਰ ਜਿਹੜਾ ਪਾਲਿਸੀ ਹੋਲਡਰ ਆ ਉਹਦੀ ਮੌਤ ਹੋ ਜਾਂਦੀ ਹੈ, ਤਾਂ ਆਪਾਂ ਨੂੰ ਐਕਸੀਡੈਂਟਲ ਡੈਥ ਸਰਟੀਫਿਕੇਟ ਚਾਹੀਦਾ। ਉਹ ਵੀ ਐਕਸੀਡੈਂਟ ਨਾਲ ਜੇ ਮੌਤ ਹੋਵੇਗੀ ਤਾਂ ਫਿਰ ਆਪਾਂ ਨੂੰ ਕਲੇਮ ਮਿਲੇਗਾ। ਤੇ ਆਪਾਂ ਨੂੰ ਐਕਸੀਡੈਂਟਲ ਡੈਥ ਸਰਟੀਫਿਕੇਟ ਚਾਹੀਦਾ ਜੇਕਰ ਜਿਹੜੀ ਬੀਮਾ ਧਾਰਕ ਦੀ ਮੌਤ ਇੱਕ ਮਹੀਨੇ ਦੇ ਅੰਦਰ ਅੰਦਰ ਹੋ ਜਾਂਦੀ ਹੈ ਪਾਲਿਸੀ ਲੈਣ ਤੋਂ ਬਾਅਦ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਮਰਨ ਵਾਲਾ ਉਹਦਾ ਨੋਮੀਨੋ ਨੋਮੀਨੀ ਦਾ ਤੇ ਮਰਨ ਵਾਲੇ ਦਾ ਦੋਨਾਂ ਦਾ ਆਧਾਰ ਕਾਰਡ ਤੇ ਪੈਨ ਕਾਰਡ ਆ ਜਿਹੜਾ, ਉਹ ਵੀ ਜ਼ਰੂਰੀ ਆ। ਇਸ ਤੋਂ ਬਾਅਦ ਦੋਸਤੋ, ਪਾਸਬੁੱਕ ਤੇ ਕੈਂਸਲ ਚੈੱਕ ਵੀ ਹੋਣਾ ਚਾਹੀਦਾਗਾ। ਜੇਕਰ ਨੋਮੀਨੀ ਦੀ ਡੈਥ ਹੋ ਜਾਂਦੀ ਹੈ ਤਾਂ ਉਸਦਾ ਡੈਥ ਸਰਟੀਫਿਕੇਟ ਲੱਗੇਗਾ, ਜੇਕਰ ਸੈਕੰਡ ਨੋਮੀਨੀ ਇਹ ਕਲੇਮ ਲੈਣਾ ਚਾਹੁੰਦਾਗਾ। ਤਾਂ ਦੋਸਤੋ, ਉਮੀਦ ਆ ਵੀ ਜਿਹੜੀ ਅੱਜ ਦੀ ਵੀਡੀਓ ਆ ਇਹ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਫਿਰ ਵੀ ਜੇਕਰ ਕਿਸੇ ਦਾ ਕੋਈ ਸਵਾਲ ਆ ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਆ ਕੇ ਪੁੱਛ ਸਕਦਾ। ਬਾਕੀ ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਇੱਕ ਵਾਰ ਫਿਰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।